ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, comment ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਕਣਕ ਭੰਨਾ ਰੰਗ, ਤਿੱਖੇ ਨੈਣ ਨਕਸ਼, ਪਤਲਾ ਪਤੰਗ ਸਰੀਰ, ਸਰ੍ਹੋਂ ਦੇ ਬੂਟੇ ਵਰਗਾ ਉੱਚਾ ਲੰਮਾ ਕੱਦ, ਸਿਰ 'ਤੇ ਚੁੰਨੀ, ਲੰਮੇ ਵਾਲਾਂ ਦੀ ਮੋਟੀ ਗੁੱਤ, ਹਰ ਸਮੇਂ ਗੋਹਾ-ਕੂੜਾ ਕਰਦੀ ਦੇ ਲਿੱਬੜੇ ਹੱਥ। ਜਦੋਂ ਵੀ ਮੈਂ ਕਾਲਜ ਵਾਲੀ ਬੱਸ ਚੜ੍ਹਦੀ ਤਾਂ ਅੱਡੇ ਦੇ ਸਾਹਮਣੇ ਗੋਹਾ-ਕੂੜਾ ਕਰਦੀ ਮੈਨੂੰ ਨਜ਼ਰੀਂ ਪੈਂਦੀ। ਇੱਕ ਦਿਨ ਮੈਂ ਆਪਣੀ ਮਾਂ ਨੂੰ ਪੁੱਛਿਆ ਤਾਂ ਮੇਰੀ ਮਾਂ ਨੇ ਦੱਸਿਆ ਕਿ ਉਹ ਕੈਲੇ ਅਮਲੀ ਦੀ ਕੁੜੀ ਆ, ਰਣਜੀਤ। ਸਾਰਾ ਦਿਨ ਕੰਮਕਾਰ ਵਿੱਚ ਰੁਲੀ ਰਹਿੰਦੀ ਸੀ ਵਿਚਾਰੀ। ਚਾਰ ਜਮਾਤਾਂ ਕਰਾ ਕੇ ਸਕੂਲੋਂ ਹਟਾ ਲਈ ਕਿ ਘਰ ਦੇ ਕੰਮ ਕੌਣ ਕਰੂ। ਜੇ ਉਹਦੀ ਮਾਂ ਜਿਉਂਦੀ ਹੁੰਦੀ ਤਾਂ ਕਾਹਤੋਂ ਰੁਲਦੀ ਵਿਚਾਰੀ। ਮਤਰੇਈ ਮਾਂ ਨੇ ਆਉਂਦਿਆਂ ਹੀ ਸਿਰ 'ਤੇ ਗੋਹੇ ਦਾ ਬੱਠਲ ਧਰ ਦਿੱਤਾ। ਪੜ੍ਹਾਈਆਂ ਕਿੱਥੇ ਮਾਂ ਵਾਰੀ ਦੀਆਂ। ਗੁਰਦੁਆਰੇ ਗੁਰਪੁਰਬ 'ਤੇ ਵੀ ਮੈਨੂੰ ਉਹ ਮਿਲੀ, ਮੇਰੀ ਚੰਗੀ ਸਹੇਲੀ ਬਣ ਗਈ। ਜੇ ਕਿਧਰੇ ਬੱਸ ਲੇਟ ਹੋ ਜਾਂਦੀ ਤਾਂ ਮੈਂ ਰਣਜੀਤ ਨਾਲ ਗੱਲਾਂ ਮਾਰਨ ਬਹਿ ਜਾਣਾ। ਵਿਚਾਰੀ ਮਤਰੇਈ ਮਾਂ ਤੋਂ ਡਰਦੀ ਹੱਥੋਂ ਬੌਕਰ ਨਾ ਸੁੱਟਦੀ, ਨਾਲ ਹੀ ਵਿਹੜਾ ਸੰਭਰਦੀ, ਨਾਲੇ ਗੱਲਾਂ ਕਰੀ ਜਾਂਦੀ। ਮੈਨੂੰ ਪੁੱਛਦੀ, "ਤੂੰ ਹਰ ਰੋਜ਼ ਕਿੱਥੇ ਜਾਂਦੀ ਹੁੰਨੀ ਆਂ, ਸਿਮਰਨ?" ਰਣਜੀਤ ਨੇ ਇੱਕ ਦਿਨ ਮੈਨੂੰ ਪੁੱਛਿਆ। ਮੇਰੇ ਹੱਥ ਵਿੱਚ ਕਿਤਾਬਾਂ ਨੂੰ ਬੜੇ ਗਹੁ ਨਾਲ ਵੇਖਦੀ ਆ। "ਮੈਂ ਕਾਲਜ ਜਾਂਦੀ ਹੁੰਨੀ ਆਂ," ਅੱਗੋਂ ਮੈਂ ਜਵਾਬ ਦਿੱਤਾ। "ਇਹ ਕਾਲਜ ਕੀ ਹੁੰਦਾ ਭਲਾ?" ਉਸਨੇ ਬੜੀ ਉਤਸੁਕਤਾ ਨਾਲ ਪੁੱਛਿਆ। "ਸਕੂਲ ਦੀ 12ਵੀਂ ਜਮਾਤ ਤੋਂ ਬਾਅਦ ਦੀ ਪੜ੍ਹਾਈ ਜਿੱਥੇ ਹੁੰਦੀ ਆ, ਉਸਨੂੰ ਕਾਲਜ ਕਹਿੰਦੇ ਆ।" ਮੇਰੀ ਗੱਲ ਸੁਣ ਕੇ ਉਹ ਚੁੱਪ ਕਰ ਗਈ। ਜੇ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਮੈਂ ਵੀ ਜਾਣਾ ਸੀ। ਉਸਦੇ ਉਦਾਸੀ ਭਰੇ ਜਵਾਬ ਨੇ ਮੈਨੂੰ ਪਰੇਸ਼ਾਨ ਕਰ ਦਿੱਤਾ ਸੀ। ਕਿਹੋ ਜਿਹੀ ਕਿਸਮਤ ਆ ਕੁੜੀਆਂ ਦੀ। ਮੈਂ ਸਾਰੇ ਰਾਹ ਰਣਜੀਤ ਬਾਰੇ ਸੋਚਦੀ ਰਹੀ। ਕਿੰਨੀਆਂ ਹੀ ਰੀਝਾਂ ਅੰਦਰ ਮਾਰ ਲੈਂਦੀਆਂ ਨੇ ਕੁੜੀਆਂ। ਨਿੱਕੇ-ਨਿੱਕੇ ਸੁਪਨੇ ਢਿੱਡ ਵਿੱਚ ਦੱਬ ਲਏ, ਖ਼ਬਰੇ ਉਹ ਨਾਸੂਰ ਬਣ ਜਾਣੇ। ਨਾ ਰੱਬਾ, ਹਾੜੇ ਇੰਜ ਨਾ ਕਰੀਂ, ਹਰ ਇੱਕ ਦੇ ਸੁਪਨੇ ਤੇ ਰੀਝਾਂ ਜ਼ਰੂਰ ਪੂਰੀਆਂ ਕਰਿਆ ਕਰ। ਸਿਆਲਾਂ ਦੇ ਦਿਨ ਸਨ ਤੇ ਧੁੰਦ ਪੈ ਰਹੀ ਸੀ। ਕਾਲਜ ਦਾ ਯੂਥ ਫੈਸਟੀਵਲ ਨੇੜੇ ਆ ਰਿਹਾ ਸੀ। ਨਾਲ ਦੇ ਪਿੰਡਾਂ ਦੇ ਮੁੰਡੇ-ਕੁੜੀਆਂ ਯੂਥ ਫੈਸਟੀਵਲ ਦੇ ਗਿੱਧੇ, ਭੰਗੜਿਆਂ ਤੇ ਨਾਟਕਾਂ ਵਿੱਚ ਭਾਗ ਲੈਣ ਲਈ ਰਿਹਰਸਲ ਕਰ ਰਹੇ ਸੀ। ਨੇੜਲੇ ਪਿੰਡ ਕੋਠੇ ਗੁਰੂ ਦਾ ਇੱਕ ਮੁੰਡਾ, ਬਹੁਤ ਹੀ ਬੀਬਾ ਜਿਹਾ ਮੁੰਡਾ, ਜਿਹੜਾ ਮੇਰੀ ਹੀ ਜਮਾਤ ਵਿੱਚ ਪੜ੍ਹਦਾ ਸੀ। ਬਹੁਤ ਹੀ ਹੁਸ਼ਿਆਰ ਤੇ ਨੇਕ। ਬੱਸ ਵਿੱਚ ਵੀ ਨੀਵੀਂ ਜਿਹੀ ਪਾਈ ਰੱਖਦਾ। ਕੁੜੀਆਂ-ਮੁੰਡਿਆਂ ਦੀ ਖੱਪ ਤੋਂ ਅਕਸਰ ਪਾਸੇ ਰਹਿੰਦਾ ਤੇ ਲਾਇਬ੍ਰੇਰੀ ਵਿੱਚ ਵਿਹਲਾ ਸਮਾਂ ਬਿਤਾਉਂਦਾ।
ਉਹਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕ ਸੀ। ਬੱਸ ਵਿੱਚ ਵੀ ਆਉਂਦੇ-ਜਾਂਦੇ ਮੈਂ ਉਹਦੇ ਹੱਥ ਵਿੱਚ ਸ਼ਿਵ ਦੀ ਕਿਤਾਬ ਦੇਖਦੀ। ਕਾਲਜ ਦੇ ਮੈਗਜ਼ੀਨ ਵਿੱਚ ਵੀ ਉਸ ਦੀਆਂ ਕਵਿਤਾਵਾਂ ਛਪਦੀਆਂ ਸਨ। ਮੇਰੀ ਉਸ ਨਾਲ ਚੰਗੀ ਜਾਣ-ਪਛਾਣ ਸੀ, ਕਿਉਂਕਿ ਉਸ ਦਾ ਸੁਭਾਅ ਨੇਕ ਸੀ, ਸਾਊ ਸੀ ਕੁੜੀਆਂ ਵਰਗਾ। ਉਸ ਨੇ ਕਾਲਜ ਦੇ ਯੂਥ ਫੈਸਟੀਵਲ ਦੇ ਨਾਟਕ ਵਿੱਚ ਭਾਗ ਲਿਆ ਅਤੇ ਬੈਸਟ ਐਕਟਰ ਦਾ ਅਵਾਰਡ ਲੈਣ ਲਈ ਮਿਹਨਤ ਸ਼ੁਰੂ ਕਰ ਦਿੱਤੀ। ਉਦੋਂ ਮੈਨੂੰ ਪਤਾ ਲੱਗਾ ਕਿ ਉਸ ਦਾ ਨਾਮ ਚਮਕੌਰ ਸਿੰਘ ਹੈ। ਸਾਰੇ ਮੁੰਡੇ-ਕੁੜੀਆਂ ਉਸ ਨੂੰ ਅਖ਼ਬਾਰ ਆਖਦੇ। ਉਹ ਅੱਗਿਓਂ ਨਿੰਮ੍ਹਾ ਜਿਹਾ ਮੁਸਕਰਾ ਛੱਡਦਾ। ਲੈਕਚਰ ਤਾਂ ਨਾਮਾਲੂਮ ਹੀ ਲੱਗਦੇ ਸਨ। ਪ੍ਰੈਕਟਿਸ ਚੱਲ ਰਹੀ ਸੀ। ਮੈਂ ਵੀ ਗਿੱਧੇ ਦੀ ਟੀਮ ਵਿੱਚ ਨਾਂ ਲਿਖਵਾਇਆ ਹੋਇਆ ਸੀ। ਤਾਂ ਚਮਕੌਰ ਨੇ ਮੈਨੂੰ ਬੜੀ ਹੱਲਾਸ਼ੇਰੀ ਦਿੱਤੀ। ਮੈਂ ਵੀ ਚਮਕੌਰ ਵਾਂਗ ਕਾਲਜ ਦੇ ਮੈਗਜ਼ੀਨ ਲਈ ਲਿਖਣਾ ਸ਼ੁਰੂ ਕਰ ਦਿੱਤਾ ਸੀ। ਮੈਨੂੰ ਲੱਗਦਾ ਸੀ ਕਿ ਮੇਰੀਆਂ ਊਟ-ਪਟਾਂਗ ਜਿਹੀਆਂ ਗੱਲਾਂ, ਜਿਨ੍ਹਾਂ ਦਾ ਕੋਈ ਮੂੰਹ-ਮੱਥਾ ਵੀ ਨਹੀਂ ਹੁੰਦਾ। ਪਰ ਜਦੋਂ ਚਮਕੌਰ ਬਹੁਤ ਵਧੀਆ ਕਹਿੰਦਾ ਤਾਂ ਇੰਜ ਲੱਗਦਾ ਕਿ ਕਵਿਤਾ ਮੈਗਜ਼ੀਨ ਲਈ ਮਨਜ਼ੂਰ ਹੋ ਗਈ ਹੋਵੇ। ਯੂਥ ਫੈਸਟੀਵਲ ਦੇ ਦਿਨ ਨੇੜੇ ਆ ਰਹੇ ਸੀ। ਮੈਨੂੰ ਕਾਲਜ ਤੋਂ ਵੇਲਾ-ਕੁਵੇਲਾ ਹੋ ਜਾਂਦਾ ਤਾਂ ਕੈਲੇ ਅਮਲੀ ਦੀ ਕੁੜੀ ਰਣਜੀਤ ਮੈਨੂੰ ਉਡੀਕਦੀ ਰਹਿੰਦੀ। ਇੱਕ ਦਿਨ ਮੇਰੀ ਮਾਂ ਨੇ ਦੱਸਿਆ ਕਿ ਰਣਜੀਤ ਤੈਨੂੰ ਮਿਲਣ ਆਈ ਸੀ। ਉਸ ਦਿਨ ਮੈਂ ਕਾਲਜ ਤੋਂ ਲੇਟ ਹੋ ਗਈ ਸੀ। ਉਹ ਵਿਚਾਰੀ ਬਿਨਾਂ ਮਿਲੇ ਹੀ ਮੁੜ ਗਈ। ਦੂਜੇ ਦਿਨ ਕਾਲਜ ਦੀ ਬੱਸ ਆਉਣ ਤੋਂ ਪਹਿਲਾਂ ਮੈਂ ਰਣਜੀਤ ਦੇ ਘਰ ਚਲੀ ਗਈ। ਉਹ ਪਾਣੀ ਤੱਤਾ ਕਰਨ ਲਈ ਚੁੱਲ੍ਹੇ ਵਿੱਚ ਫੂਕਾਂ ਮਾਰ ਰਹੀ ਸੀ। ਮੈਨੂੰ ਤਿਆਰ-ਬਰ-ਤਿਆਰ ਵੇਖ ਕੇ ਖੁਸ਼ ਹੁੰਦੀ ਤੇ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਸ ਦੀ ਮਤਰੇਈ ਮਾਂ ਸਾਨੂੰ ਵੇਖ ਕੇ ਕੁੜ-ਕੁੜ ਕਰਦੀ ਅੰਦਰ-ਬਾਹਰ ਵੜਦੀ ਫਿਰੇ। ਮੈਂ ਕਾਲਜ ਦੇ ਫੈਸਟੀਵਲ 'ਤੇ ਜਾਣ ਲਈ ਆਪਣੇ ਨਾਲ ਤਿਆਰ ਕਰ ਲਿਆ। ਕੈਲਾ ਤਾਇਆ ਅੱਡੇ ਉੱਪਰ ਬੈਠਾ ਤਾਸ਼ ਕੁੱਟ ਰਿਹਾ ਸੀ। ਸਵੇਰ ਦਾ ਵੇਲਾ ਸੀ, ਨਿੱਘੀ ਜਿਹੀ ਧੁੱਪ ਸੀ। ਮੈਂ ਅੱਡੇ 'ਤੇ ਪਹੁੰਚੀ ਤਾਂ ਡਰਦੇ ਜਿਹੇ ਕੈਲੇ ਤਾਏ ਨੂੰ ਰਣਜੀਤ ਨੂੰ ਨਾਲ ਲਿਜਾਣ ਦੀ ਮਿੰਨਤ ਕੀਤੀ। ਰਣਜੀਤ ਝਟਪਟ ਤਿਆਰ ਹੋ ਗਈ, ਕਿਉਂਕਿ ਉਸ ਦੀ ਮਾਂ 2 ਦਿਨਾਂ ਤੋਂ ਪੇਕੇ ਪਿੰਡ ਡੱਬਵਾਲੀ ਨੇੜੇ ਮਿਲਣ ਜਾ ਰਹੀ ਸੀ। ਉਸ ਨੇ ਮੈਨੂੰ ਵੇਖਿਆ ਤੇ ਕਿਹਾ ਕਿ ਮੈਂ ਸਵੇਰੇ ਜਲਦੀ ਹੀ ਘਰ ਦੇ ਸਾਰੇ ਕੰਮ ਨਿਬੇੜ ਦਿੱਤੇ ਤਾਂ ਜੋ ਮੈਂ ਤੇਰੇ ਨਾਲ ਕਾਲਜ ਜਾ ਸਕਾਂ। ਅਸੀਂ ਦੋਵੇਂ ਕਾਲਜ ਦੀ ਬੱਸ ਵਿੱਚ ਬਹਿ ਗਈਆਂ। ਰਣਜੀਤ ਨੂੰ ਸਾਰਾ ਕੁਝ ਓਪਰਾ-ਓਪਰਾ ਲੱਗ ਰਿਹਾ ਸੀ, ਕਿਉਂਕਿ ਕੁੜੀਆਂ-ਮੁੰਡੇ ਨਿਧੜਕ ਹੋ ਕੇ ਪੂਰੀ ਖੱਪ ਪਾ ਰਹੇ ਸੀ ਤੇ ਰਣਜੀਤ ਆਪਣੇ ਆਪ ਨੂੰ ਅਸਹਿਜ ਜਿਹਾ ਮਹਿਸੂਸ ਕਰਨ ਲੱਗੀ। ਗੱਲਾਂ ਕਰਦੇ-ਕਰਦੇ ਕਾਲਜ ਆਇਆ ਤਾਂ ਪ੍ਰੋਗਰਾਮ ਸ਼ੁਰੂ ਹੋ ਗਿਆ। ਗਿੱਧੇ ਦੀ ਪਰਫਾਰਮੈਂਸ ਬਿਲਕੁਲ ਪ੍ਰੋਗਰਾਮ ਦੇ ਅਖੀਰ ਵਿੱਚ ਸੀ।
ਨਾਟਕਾਂ ਤੇ ਕਵਿਤਾਵਾਂ ਵਿੱਚ ਬੱਚੇ ਚੰਗਾ ਪ੍ਰਦਰਸ਼ਨ ਕਰ ਰਹੇ ਸੀ। ਇਹ ਸਭ ਕੁਝ ਪਹਿਲੀ ਵਾਰ ਵੇਖ ਕੇ ਰਣਜੀਤ ਨੂੰ ਚਾਅ ਚੜ੍ਹਿਆ ਹੋਇਆ ਸੀ। ਜਦ ਗਿੱਧੇ ਦੀ ਵਾਰੀ ਆਈ ਤਾਂ ਸਾਰੇ ਕਾਲਜ ਦਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਜਿਉਂਦੇ ਮੁੜ੍ਹਕੇ ਤੇ ਜੋਸ਼ ਨਾਲ ਸਾਡੀਆਂ ਚੁੰਨੀਆਂ ਭਿੱਜ ਗਈਆਂ ਸਨ। ਪੂਰੀ ਜਿੰਦ-ਜਾਨ ਲਾ ਅਸੀਂ ਟਰਾਫ਼ੀ 'ਤੇ ਕਬਜ਼ਾ ਕਰ ਲਿਆ। ਜਦੋਂ ਇਨਾਮਾਂ ਦੀ ਵੰਡ ਹੋਈ ਤਾਂ ਮੇਰੇ ਹੱਥ ਵਿੱਚ ਟਰਾਫ਼ੀ ਦੇਖ ਕੇ ਰਣਜੀਤ ਚਾਅ ਨਾਲ ਰੱਜ-ਪੁੱਜ ਗਈ। ਸ਼ਾਮ ਦੇ ਵੇਲੇ ਕਾਲਜ ਦੀ ਕੰਟੀਨ ਵਿੱਚ ਸਮੋਸੇ ਖਾਧੇ ਤੇ ਵਾਪਸ ਘਰਾਂ ਨੂੰ ਪਰਤ ਆਈਆਂ। ਪਰ ਪ੍ਰੋਗਰਾਮ ਦੇ ਅਖ਼ੀਰ ਵਿੱਚ ਪਤਾ ਲੱਗਾ ਕਿ ਚਮਕੌਰ ਨਾਟਕ ਅੱਧ ਵਿਚਕਾਰ ਛੱਡ ਕੇ ਘਰ ਚਲਾ ਗਿਆ। ਨਾਲ ਦੇ ਮੁੰਡਿਆਂ ਨੇ ਦੱਸਿਆ ਕਿ ਉਸਦੇ ਮਾਤਾ ਜੀ ਸਖ਼ਤ ਬਿਮਾਰ ਸੀ, ਪਿੰਡੋਂ ਫ਼ੋਨ ਆਇਆ ਸੀ ਤੇ ਉਹ ਕਾਹਲੀ ਨਾਲ ਚਲਿਆ ਗਿਆ। ਕਾਫ਼ੀ ਰੁੱਖੇ ਜਿਹੇ ਦਿਨ ਹੋ ਗਏ, ਠੰਡੀਆਂ ਹਵਾਵਾਂ ਤੇ ਕੋਰੇ ਭਰੀਆਂ ਰਾਤਾਂ ਵਾਲੇ। ਚਮਕੌਰ ਹੁਣ ਕਦੇ-ਕਦੇ ਕਾਲਜ ਆਉਂਦਾ। ਇੱਕ ਦਿਨ ਮੈਂ ਮਾਤਾ ਜੀ ਦਾ ਹਾਲ-ਚਾਲ ਪੁੱਛਿਆ ਤਾਂ ਉਸਨੇ ਦੱਸਿਆ ਕਿ ਮਾਂ ਨੂੰ ਸ਼ੂਗਰ ਹੈ, ਮਿੱਠੇ ਦਾ ਪਰਹੇਜ਼ ਨਹੀਂ ਕਰਦੇ ਤਾਂ ਕਰਕੇ ਸ਼ੂਗਰ ਵਧ-ਘਟ ਜਾਂਦੀ ਹੈ। ਮੈਂ ਉਹਨਾਂ ਦਾ ਇਲਾਜ ਕਰਵਾ ਰਿਹਾਂ, ਪਰ ਦਵਾਈਆਂ ਨੂੰ ਸਮੇਂ ਸਿਰ ਨਾ ਲੈਣ ਕਰਕੇ ਅਣਗੌਲਿਆਂ ਕਰਦੇ ਰਹਿੰਦੇ ਆ। ਤੂੰ ਦੱਸ? ਹਾਂ ਸੱਚ, ਕਾਂਗਰੇਟਸ ਬੈਸਟ ਪਰਫਾਰਮੈਂਸ ਟਰਾਫ਼ੀ ਲਈ। ਮੈਂ ਧੰਨਵਾਦ ਕਹਿਣਾ ਚਾਹਿਆ, ਪਰ ਉਸਨੇ ਦਬਵੀਂ ਜਿਹੀ ਆਵਾਜ਼ ਵਿੱਚ ਪੁੱਛਿਆ, "ਸੱਚ ਸਿਮਰਨ, ਤੇਰੇ ਨਾਲ ਉਸ ਦਿਨ ਲੰਮੀ ਗੁੱਤ ਵਾਲੀ ਕੁੜੀ ਕੌਣ ਸੀ?" ਸ਼ਾਇਦ ਉਸ ਦੀਆਂ ਅੱਖਾਂ ਰਣਜੀਤ ਨੂੰ ਲੱਭ ਰਹੀਆਂ ਸੀ। ਮੈਂ ਰਣਜੀਤ ਬਾਰੇ ਥੋੜ੍ਹਾ ਜਿਹਾ ਵੇਰਵਾ ਦਿੱਤਾ ਤੇ ਮਾਂ ਦਾ ਖ਼ਿਆਲ ਰੱਖੀਂ ਕਹਿ ਕੇ ਪੰਜਾਬੀ ਦਾ ਪੀਰੀਅਡ ਅਟੈਂਡ ਕਰਨ ਚਲੀ ਗਈ। ਦਿਨ ਲੰਘਦੇ ਗਏ। ਜੂਨ-ਜੁਲਾਈ ਦੇ ਦਿਨ ਆ ਗਏ। ਤਪਦੀਆਂ ਦੁਪਹਿਰਾਂ, ਪੇਪਰਾਂ ਦੇ ਦਿਨ ਸਨ। ਨੇੜੇ ਡੇਟਸ਼ੀਟ ਆ ਗਈ, ਪਰ ਮਾਂ ਦੇ ਜ਼ਿਆਦਾ ਬਿਮਾਰ ਹੋਣ ਕਰਕੇ ਲਗਾਤਾਰ ਚਮਕੌਰ 5 ਦਿਨ ਗ਼ੈਰ-ਹਾਜ਼ਰ ਰਿਹਾ। ਅਚਾਨਕ ਨਾਲ ਦੇ ਮੁੰਡੇ ਨੇ ਦੱਸਿਆ ਕਿ ਚਮਕੌਰ ਦੇ ਮਾਤਾ ਜੀ ਪੂਰੇ ਹੋ ਗਏ ਨੇ। ਬਹੁਤ ਦੁੱਖ ਹੋਇਆ, ਕਿਉਂਕਿ ਚਮਕੌਰ ਦੇ ਪਿਤਾ ਜੀ ਕਿਸੇ ਐਕਸੀਡੈਂਟ ਵਿੱਚ ਪਹਿਲਾਂ ਹੀ ਸਵਰਗਵਾਸ ਹੋ ਗਏ ਸਨ। ਮੈਂ ਨਾਲ ਦੇ ਮੁੰਡੇ-ਕੁੜੀਆਂ ਦੇ ਗਰੁੱਪ ਨਾਲ ਅਫ਼ਸੋਸ ਕਰਨ ਲਈ ਚਮਕੌਰ ਦੇ ਘਰ ਗਈ। ਪਿੰਡ ਦੀ ਲਿੰਕ ਰੋਡ ਉੱਪਰ ਬਾਹਰ-ਬਾਹਰ ਪਿੰਡ ਦੀ ਫਿਰਨੀ 'ਤੇ ਤਿੰਨ ਕਮਰਿਆਂ ਦਾ ਨਿੱਕਾ ਜਿਹਾ ਮਕਾਨ ਤੇ ਕੱਚਾ ਜਿਹਾ ਵਿਹੜਾ। ਪਿੰਡੋਂ ਆਈਆਂ ਬੀਬੀਆਂ ਤੇ ਕੁਝ ਰਿਸ਼ਤੇਦਾਰ ਸੱਥਰ ਉੱਪਰ ਬੈਠੇ ਸੀ। ਅਸੀਂ ਚਮਕੌਰ ਨੂੰ ਦਿਲਾਸਾ ਦਿੱਤਾ, ਚਾਹ ਪੀਤੀ ਤੇ ਵਾਪਸ ਪਿੰਡ ਪਰਤ ਆਈਆਂ। ਮਾਂ ਦੀ ਮੌਤ ਤੋਂ ਬਾਅਦ ਚਮਕੌਰ ਨੇ ਕਦੇ ਵੀ ਰਣਜੀਤ ਬਾਰੇ ਗੱਲ ਨਾ ਕੀਤੀ, ਪਰ ਮੈਨੂੰ ਖ਼ਬਰੇ ਐਵੇਂ ਲੱਗਦਾ ਸੀ ਜਿਵੇਂ ਚਮਕੌਰ ਰਣਜੀਤ ਵਰਗੀ ਸਧਾਰਨ ਤੇ ਵਲ-ਛਲ ਤੋਂ ਰਹਿਤ ਕੁੜੀ ਨੂੰ ਪਸੰਦ ਕਰਨ ਲੱਗ ਪਿਆ ਸੀ। ਉਸ ਦੀਆਂ ਕੁਝ ਕਵਿਤਾਵਾਂ ਮੈਂ ਮੈਗਜ਼ੀਨ ਵਿੱਚ ਛਪੀਆਂ ਵੇਖ ਇੱਕ ਦਿਨ ਪੜ੍ਹਨ ਲਈ ਘਰ ਲੈ ਆਈ। ਉਸਨੇ ਮਾਂ ਬਾਰੇ ਬਹੁਤ ਸੋਹਣੀ ਕਵਿਤਾ ਲਿਖੀ ਹੋਈ ਸੀ।
ਅੱਜ ਜੇ ਮੇਰੀ ਮਾਂ ਹੁੰਦੀ, ਢਿੱਡ ਫਰੋਲਣ ਨੂੰ ਥਾਂ ਹੁੰਦੀ। ਦੁੱਖਾਂ ਦੇ ਨਾਲ ਸੜਦੇ ਬਲਦੇ ਜ਼ਿੰਦਗੀ ਦਾ ਦੁਪਹਿਰਾ ਕੱਟਣ ਨੂੰ ਸੱਜੀ ਖੱਬੀ ਬਾਂਹ ਹੁੰਦੀ, ਅੱਜ ਜੇ ਮੇਰੀ ਮਾਂ ਹੁੰਦੀ। ਬਚਪਨ ਮੇਰਾ ਮਿੱਟੀ ਰੁਲਿਆ, ਜਵਾਨੀ ਦੇ ਵਿੱਚ ਮੋਹ ਜੇ ਜੁੜਿਆ। ਪਿਆਰ ਨੂੰ ਸਮਝਣ ਵਾਲੀ ਤਾਂ ਹੁੰਦੀ, ਅੱਜ ਜੇ ਮੇਰੀ ਮਾਂ ਹੁੰਦੀ। ਬੋਹੜ ਦੇ ਵਰਗੀ ਛਾਂ ਹੁੰਦੀ, ਗੱਲ ਹੀ ਦਿਲ ਦੀ ਤਾਂ ਹੁੰਦੀ। ਲੋਕੋ, ਅੱਜ ਜੇ ਮੇਰੀ ਮਾਂ ਹੁੰਦੀ, ਅੱਜ ਜੇ ਮੇਰੀ ਮਾਂ ਹੁੰਦੀ। ਚਮਕੌਰ ਸਿੰਘ ਦੇ ਇੱਕ ਦੋਸਤ ਹੋਣ ਦੇ ਨਾਤੇ ਮੈਂ ਚਮਕੌਰ ਤੇ ਰਣਜੀਤ ਨੂੰ ਇੱਕੋ ਕਿਸਮਤ ਦੇ ਰਾਹੀ ਮੰਨ ਲਿਆ ਸੀ। ਦੋਵੇਂ ਮਾਂ ਮਸ਼ੋਰ ਤੇ ਦੁੱਖਾਂ ਨਾਲ ਆਢਾ ਲਾਉਂਦੇ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰ ਰਹੇ ਸੀ। ਮੈਂ ਆਪਣੀ ਮਾਂ ਨਾਲ ਗੱਲ ਕੀਤੀ। ਨਵੇਂ ਵਿਚਾਰਾਂ ਦੇ ਧਾਰਨੀ ਬਾਪੂ ਜੀ ਵੀ ਕਹਿਣ ਲੱਗੇ ਕਿ ਜੇਕਰ ਕੋਈ ਪੜ੍ਹਿਆ ਲਿਖਿਆ ਮੁੰਡਾ ਚਮਕੌਰ ਵਰਗਾ ਰਣਜੀਤ ਨੂੰ ਮਿਲਦਾ ਤਾਂ ਹੋਰ ਕਿਹੜਾ ਪੁੰਨ ਦਾ ਕੰਮ ਹੋ ਸਕਦਾ। ਮੈਂ ਅੱਜ ਹੀ ਕੈਲੇ ਤਾਏ ਨਾਲ ਕਰਦਾਂ ਗੱਲ। ਇਸ ਗੱਲ ਨੂੰ ਕਿੰਨੇ ਹੀ ਮਹੀਨੇ ਬੀਤ ਗਏ। ਗ੍ਰੈਜੂਏਸ਼ਨ ਦਾ ਤੀਸਰਾ ਸਾਲ ਵੀ ਨਿੱਬੜ ਗਿਆ। ਚਮਕੌਰ ਨਾਲ ਵੀ ਪੇਪਰਾਂ ਕਰਕੇ ਘੱਟ ਹੀ ਮੁਲਾਕਾਤ ਹੁੰਦੀ। ਇੱਕ ਦਿਨ ਅਚਾਨਕ ਪਤਾ ਲੱਗਾ ਕਿ ਰਣਜੀਤ ਨੂੰ ਸ਼ਹਿਰ ਦੇ ਬਹੁਤ ਅਮੀਰ ਪਰਿਵਾਰ ਵਿੱਚ ਵਿਆਹਿਆ ਜਾ ਰਿਹਾ। ਮੈਂ ਬਾਪੂ ਜੀ ਨਾਲ ਇਸ ਵਿਸ਼ੇ 'ਤੇ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਮੈਂ ਕੈਲੇ ਨਾਲ ਗੱਲ ਉਦੋਂ ਹੀ ਕਰ ਲਈ ਸੀ, ਪਰ ਸ਼ਾਇਦ ਮੁੰਡੇ ਦੀ ਜ਼ਮੀਨ ਜਾਇਦਾਦ ਘੱਟ ਵੇਖ ਕੇ ਉਹ ਪਿੱਛੇ ਹਟ ਗਿਆ ਸੀ। ਪਰ ਮੈਂ ਕਿਹਾ, ਪੜ੍ਹਿਆ ਲਿਖਿਆ ਤਾਂ ਹੈ ਨਾ ਬਾਪੂ ਜੀ? ਬਾਪੂ ਜੀ ਕਹਿੰਦੇ, ਪੁੱਤ, ਧੀਆਂ ਪੜ੍ਹਾਈਆਂ ਨਾਲ ਨਹੀਂ, ਕਿੱਲਿਆਂ ਨਾਲ ਵਿਆਹੀਆਂ ਜਾਂਦੀਆਂ ਨੇ। ਲੋਕੀਂ ਰੂਹਾਂ ਦੇ ਨਾਲ ਘੱਟ, ਰਿਜ਼ਕ ਦੇ ਨਾਲ ਰਿਸ਼ਤੇ ਵੱਧ ਜੋੜਦੇ ਆ। ਇਹ ਭੁੱਲ ਜਾਂਦੇ ਨੇ ਕਿ ਉਮਰਾਂ ਦੇ ਰਿਸ਼ਤੇ ਨਹੀਂ, ਰੂਹਾਂ ਦੇ ਰਿਸ਼ਤੇ ਬਣਦੇ ਆ। ਪਰ ਆਪਾਂ ਕੀ ਕਰ ਸਕਦੇ ਹਾਂ, ਉਹਨਾਂ ਦੀ ਧੀ ਜੋ ਹੋਈ। ਬਾਪੂ ਦੀਆਂ ਇੰਨੀਆਂ ਸੋਹਣੀਆਂ ਗੱਲਾਂ ਸੁਣ ਕੇ ਮੈਂ ਖੁਸ਼ ਵੀ ਹੋਈ ਤੇ ਉਦਾਸ ਵੀ। ਮੈਂ ਚਮਕੌਰ ਤੇ ਰਣਜੀਤ ਨੂੰ ਮਿਲਾ ਨਾ ਸਕੀ। ਸਾਰੇ ਕਾਲਜ ਦੇ ਦੋਸਤ ਮਿੱਤਰ ਆਪੋ ਆਪਣੇ ਰਾਹ ਪੈ ਗਏ। ਮੈਨੂੰ ਵੀ ਫਿਰੋਜ਼ਪੁਰ ਵਿੱਚ ਐਜੂਕੇਸ਼ਨ ਕਾਲਜ ਵਿੱਚ ਦਾਖਲਾ ਮਿਲ ਗਿਆ ਤੇ ਸੁਣਿਆ ਕਿ ਚਮਕੌਰ ਲੈਬ ਅਟੈਂਡੈਂਟ ਦਾ ਕੋਰਸ ਕਰਨ ਚਲਾ ਗਿਆ। ਦਿਨ ਚੜ੍ਹਦੇ ਤੇ ਛਿਪਦੇ ਗਏ। ਉਦੋਂ ਬੀਐਡ ਦਾ ਕੋਰਸ ਵੀ ਇੱਕ ਸਾਲ ਦਾ ਸੀ। ਮੈਂ ਕੋਰਸ ਪੂਰਾ ਕਰਕੇ ਕਿਸੇ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰਨ ਲੱਗੀ। ਕਹਿੰਦੇ ਕਿ ਰਣਜੀਤ ਦਾ ਪਰਿਵਾਰ ਸ਼ਹਿਰ ਦਾ ਸਭ ਤੋਂ ਅਮੀਰ ਪਰਿਵਾਰ ਸੀ। ਉਹਨਾਂ ਦੇ ਨੇੜਿਓਂ ਕੁਝ ਮੇਰੇ ਹੀ ਸਕੂਲ ਵਿੱਚ ਬੱਚੇ ਪੜ੍ਹਨ ਆਉਂਦੇ ਸਨ। ਹੌਲੀ-ਹੌਲੀ ਪਤਾ ਲੱਗਿਆ ਕਿ ਰਣਜੀਤ ਇੱਕ ਦਹਾਜੂ ਬੰਦੇ ਨਾਲ ਵਿਆਹੀ ਗਈ ਸੀ, ਜਿਸ ਦੀ ਆਪਣੀ ਕੋਈ ਸੰਤਾਨ ਨਹੀਂ ਸੀ।
ਤੇ ਬੱਚਿਆਂ ਦੀ ਪ੍ਰਾਪਤੀ ਲਈ ਹੀ ਉਸਨੇ ਰਣਜੀਤ ਨਾਲ ਦੂਜਾ ਵਿਆਹ ਕਰਵਾਇਆ ਸੀ। ਪਰ ਕੈਲੇ ਨੇ ਇਸ ਰਿਸ਼ਤੇ ਵਿੱਚ ਮਤਰੇਈ ਮਾਂ ਨਾਲ ਰਲ ਕੇ ਚੋਖੇ ਪੈਸੇ ਵੱਟੇ ਸੀ। ਫਿਰ ਕੀ ਸੀ, ਮੇਰੇ ਮਨ ਵਿੱਚ ਉਹੀ ਚਮਕੌਰ ਦੀ ਕਵਿਤਾ ਦੀਆਂ ਸਤਰਾਂ ਗੂੰਜਣ ਲੱਗੀਆਂ, "ਸਕੀ ਮਾਂ ਆਪਣੀ ਸੋਹਣੀ ਧੀ ਨੂੰ ਉਸ ਬੁੱਢੇ ਬੰਦੇ ਨਾਲ ਕਿਉਂ ਵਿਆਹੁੰਦੀ?" ਇਹ ਰਿਸ਼ਤੇ ਦੀ ਬੁਨਿਆਦ ਸਿਰਫ਼ ਧਨ ਤੇ ਲਾਲਚ 'ਤੇ ਟਿਕੀ ਹੋਈ ਸੀ। ਇੱਕ ਦਿਨ ਬੱਚਿਆਂ ਦੇ ਦਾਖ਼ਲੇ ਦੇ ਸਬੰਧ ਦੇ ਬਹਾਨੇ ਰਣਜੀਤ ਦੇ ਘਰ ਕੁਝ ਸਟਾਫ਼ ਮੈਂਬਰਾਂ ਨਾਲ ਮੈਂ ਵੀ ਚਲੀ ਗਈ। ਪਤਾ ਲੱਗਿਆ ਕਿ ਰਣਜੀਤ ਦੋ ਜੁੜਵਾਂ ਬੱਚਿਆਂ ਦੀ ਮਾਂ ਬਣਨ ਵਾਲੀ ਹੈ ਤੇ ਉਸਦੀ ਦਵਾਈ-ਦਾਰੂ ਕਿਸੇ ਵੱਡੇ ਪ੍ਰਾਈਵੇਟ ਹਸਪਤਾਲ ਤੋਂ ਚੱਲਦੀ ਸੀ। ਗੱਲਾਂ-ਗੱਲਾਂ ਵਿੱਚ ਰਣਜੀਤ ਦਾ ਸੁਭਾਅ ਮੈਨੂੰ ਉਵੇਂ ਹੀ ਹੰਭਿਆ ਜਿਹਾ ਲੱਗਿਆ। ਹੁਣ ਮੈਨੂੰ ਉਹ ਉੱਡ ਕੇ ਨਾ ਮਿਲੀ, ਜਿਵੇਂ ਪਹਿਲਾਂ ਮਿਲਦੀ ਸੀ। ਉਸਦੀ ਸੌਕਣ ਵੀ ਉਹਦੇ ਨਾਲ ਉਵੇਂ ਹੀ ਬੱਝੀ ਰਹਿੰਦੀ, ਜਿਵੇਂ ਉਸਦੀ ਮਤਰੇਈ ਮਾਂ। ਕੋਈ ਦਿਲ ਦੀ ਗੱਲ ਨਾ ਹੋਈ। ਇਤਫ਼ਾਕ ਨਾਲ ਉਸ ਹਸਪਤਾਲ ਦੀ ਲੈਬ ਦੇ ਅੰਦਰ ਚਮਕੌਰ ਲੈਬ ਅਟੈਂਡੈਂਟ ਦੇ ਤੌਰ 'ਤੇ ਲੱਗਿਆ ਹੋਇਆ ਸੀ, ਜਿਸ ਤੋਂ ਰਣਜੀਤ ਦੀ ਦਵਾਈ ਚੱਲਦੀ ਸੀ। ਹੁਣ ਦੋਵੇਂ ਮੇਰੇ ਸੰਪਰਕ ਵਿੱਚ ਸੀ। ਮੈਂ ਚਮਕੌਰ ਨੂੰ ਲੈਬ ਵਿੱਚ ਮਿਲਣ ਚਲੀ ਗਈ ਤੇ ਰਣਜੀਤ ਨਾਲ ਬੀਤੀ ਹੱਡ-ਬੀਤੀ ਜਾ ਸੁਣਾਈ। ਚਮਕੌਰ ਵੀ ਆਪਣੀ ਕਿਸਮਤ ਦੇ ਵਰਕੇ ਫਰੋਲਦਾ-ਫਰੋਲਦਾ ਮਾਂ ਦੇ ਤੁਰ ਜਾਣ ਤੋਂ ਬਾਅਦ ਦੀਆਂ ਮੁਸ਼ਕਲਾਂ ਦੱਸਦਾ-ਦੱਸਦਾ ਅੱਖਾਂ ਭਰ ਲੈਂਦਾ। ਮੈਂ ਉਸਨੂੰ ਦਿਲਾਸਾ ਦੇ ਕੇ ਚੁੱਪ ਕਰਾਉਂਦੀ ਤੇ ਕਦੇ ਰਣਜੀਤ ਨੂੰ ਚਮਕੌਰ ਦੀ ਕਵਿਤਾ "ਅੱਜ ਜੇ ਮੇਰੀ ਮਾਂ ਹੁੰਦੀ" ਪੜ੍ਹ ਕੇ ਸੁਣਾਉਂਦੀ। ਬੱਚਿਆਂ ਦੇ ਦਸੰਬਰ ਦੇ ਪੇਪਰ ਚੱਲ ਰਹੇ ਸੀ। ਅਚਾਨਕ ਪੀਅਨ ਸੁਨੇਹਾ ਲੈ ਕੇ ਆਉਂਦਾ ਹੈ ਕਿ ਫਲਾਣੇ ਹਸਪਤਾਲ ਦਾ ਕੋਈ ਲੈਬ ਅਟੈਂਡੈਂਟ ਤੁਹਾਨੂੰ ਮਿਲਣ ਆਇਆ ਹੈ। ਮੈਂ ਚਮਕੌਰ ਨੂੰ ਸਟਾਫ਼ ਰੂਮ ਅੰਦਰ ਸੱਦ ਲਿਆ। ਉਸਨੇ ਮੈਨੂੰ ਜੋ ਦੱਸਿਆ, ਉਹ ਸੁਣ ਕੇ ਮੇਰੇ ਸਿਰ ਵਿੱਚ ਕਿੰਨੇ ਹੀ ਘੜੇ ਪਾਣੀ ਦੇ ਪੈ ਗਏ। ਮਨ ਦਾ ਬੋਝ ਹਲਕਾ ਕਰਨ ਦੀ ਥਾਂ ਉਹ ਹੁਣ ਕਿੰਨਾ ਭਾਰਾ ਬੱਠਲ ਬਣ ਗਿਆ, ਜਿਹੜਾ ਜਵਾਨੀ ਵਿੱਚ ਕੂੜੇ ਨਾਲ ਭਰਿਆ ਰਣਜੀਤ ਆਪਣੇ ਸਿਰ 'ਤੇ ਚੁੱਕ ਕੇ ਮੇਰੇ ਨਾਲ ਖੜ੍ਹੀ-ਖੜ੍ਹੀ ਗੱਲਾਂ ਕਰਦੀ ਰਹਿੰਦੀ ਸੀ। ਚਮਕੌਰ ਨੇ ਦੱਸਿਆ ਕਿ ਮੈਨੂੰ ਰਣਜੀਤ 'ਤੇ ਬਲੱਡ ਦੀ ਰਿਪੋਰਟ ਲਈ ਸੱਦਿਆ ਗਿਆ ਸੀ। ਉਸਦੀ ਡਿਲੀਵਰੀ ਵਾਲੇ ਦਿਨ ਰਿਪੋਰਟਾਂ ਤੋਂ ਸਾਹਮਣੇ ਆਇਆ ਕਿ ਉਸ ਵਿੱਚ ਖ਼ੂਨ ਸਿਰਫ਼ 8 ਗ੍ਰਾਮ ਸੀ। ਮੈਂ ਭੱਜ-ਭਜਾ ਕੇ ਖ਼ੂਨ ਦਾ ਇੰਤਜ਼ਾਮ ਕਰਨਾ ਚਾਹਿਆ। ਤੈਨੂੰ ਪਤਾ, ਕਿੱਡੇ ਇਤਫ਼ਾਕ ਦੀ ਗੱਲ, ਉਸਦੇ ਖ਼ੂਨ ਦਾ ਗਰੁੱਪ ਵੀ ਬੀ ਪਾਜ਼ੇਟਿਵ ਮੇਰੇ ਨਾਲ ਮੈਚ ਕਰ ਗਿਆ। ਮੈਂ ਖ਼ੂਨ ਦਾਨ ਕਰਨ ਲੱਗਿਆਂ ਦੇਰ ਨਾ ਲਾਈ। ਪਰ ਬਹੁਤ ਅਫ਼ਸੋਸ ਵਾਲੀ ਗੱਲ ਕਿ ਦੋ ਬੱਚਿਆਂ ਨੂੰ ਜਨਮ ਦੇਣ ਤੋਂ ਬਾਅਦ ਜ਼ਿਆਦਾ ਕਮਜ਼ੋਰ ਹੋਣ ਕਰਕੇ ਬੱਚਿਆਂ ਦੀ ਡੈੱਥ ਹੋ ਗਈ। ਪਰ ਮੈਂ ਅਖ਼ੀਰਲੇ ਵਕਤ ਤੱਕ ਉਸਦੇ ਨਾਲ ਰਿਹਾ ਤੇ ਇਸ ਤੋਂ ਹੋਰ ਵੀ ਹੈਰਾਨੀ ਵਾਲੀ ਗੱਲ, ਉਸਦੇ ਪਤੀ, ਪਹਿਲੀ ਪਤਨੀ ਨੇ ਹੋਛੇਪਣ ਵਿੱਚ ਆ ਕੇ ਹਸਪਤਾਲ ਵਿੱਚ ਬਖੇੜਾ ਖੜ੍ਹਾ ਕਰ ਦਿੱਤਾ ਤੇ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਨਾ ਕੀਤੀ ਕਿ ਬੱਚਿਆਂ ਨੂੰ ਹੋਇਆ ਕੀ।
ਰਣਜੀਤ ਨੂੰ ਨਰਸਾਂ ਨੇ ਦੱਸਣ ਤੋਂ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਇਹੋ ਜਿਹੇ ਹਾਲਾਤਾਂ ਵਿੱਚ ਉਹਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਸੀ। ਪਰ ਉਸਦੀ ਮਤਰੇਈ ਮਾਂ ਨੇ ਉਸਦੇ ਘਰ ਵਾਲੇ ਤੇ ਪਹਿਲੀ ਪਤਨੀ ਨਾਲ ਮਿਲ ਕੇ ਰਣਜੀਤ ਨੂੰ ਬਹੁਤ ਜ਼ਲੀਲ ਕੀਤਾ। ਨਿੱਕੀ ਹੁੰਦੀ ਮਾਂ ਖਾ ਗਈ, ਹੁਣ ਆਪਦੇ ਬੱਚੇ। ਕੁਲੈਹਣੀ ਤੇ ਚੰਦਰੇ ਭਾਗਾਂ ਵਾਲੀ ਜ਼ਨਾਨੀ, ਕਿਸੇ ਦੇ ਵੱਸ ਨਾ ਪਵੇ ਕਦੇ। ਇਹੋ ਜਿਹੇ ਦਿਲ ਚੀਰਵੇਂ ਕੁਬੋਲ ਉਹਨਾਂ ਦੇ ਮੂੰਹੋਂ ਫੁੱਟੇ। ਉਹ ਲਗਾਤਾਰ ਰੋ ਰਹੀ ਸੀ। ਮੇਰੇ ਤੋਂ ਸਹਿ ਨਾ ਹੋਇਆ। ਮੈਂ ਤੈਨੂੰ ਹਸਪਤਾਲ ਲੈਣ ਆਇਆ ਹਾਂ। ਮੈਂ ਬਿਨਾਂ ਕਿਸੇ ਦੇਰੀ ਕੀਤੇ ਬਾਪੂ ਜੀ ਨੂੰ ਵੀ ਪਿੰਡੋਂ ਸੱਦ ਲਿਆ। ਅਸੀਂ ਹਸਪਤਾਲ ਪਹੁੰਚ ਗਏ। ਕੇਅਰਟੇਕਰ ਨਰਸ ਨੇ ਦੱਸਿਆ ਕਿ ਰਣਜੀਤ ਦਾ ਪੇਕਾ ਤੇ ਸਹੁਰਾ ਪਰਿਵਾਰ ਜਾ ਚੁੱਕਿਆ ਹੈ। ਹਸਪਤਾਲ ਦੇ ਇੱਕ ਕਮਰੇ ਵਿੱਚ ਰਣਜੀਤ ਚੁੱਪਚਾਪ ਪਈ ਸੀ। ਕਮਰੇ ਵਿੱਚ ਲੰਮੀ ਚੁੱਪ ਤੇ ਸੰਨਾਟਾ। ਮੈਨੂੰ ਉਸਦੀ ਚੁੱਪ ਨੇ ਰੂਹ ਤੱਕ ਝੰਜੋੜ ਕੇ ਰੱਖ ਦਿੱਤਾ। ਇਹ ਕਿਹੋ ਜਿਹਾ ਰਿਸ਼ਤਾ ਸੀ? ਅੱਜ ਫੇਰ ਚਮਕੌਰ ਤੇ ਰਣਜੀਤ ਕਿਸਮਤ ਦੇ ਉਲੀਕੇ ਉਸ ਓਬੜ-ਖਾਬੜ ਜਿਹੇ ਰਾਹ 'ਤੇ ਖੜ੍ਹੇ ਸਨ, ਜਿੱਥੇ ਉਹਨਾਂ ਦਾ ਮਿਲਣਾ ਕੁਦਰਤ ਪ੍ਰਵਾਨ ਕਰ ਚੁੱਕੀ ਸੀ। ਬਾਪੂ ਜੀ ਨੇ ਰਣਜੀਤ ਦੇ ਸਿਰ 'ਤੇ ਪਿਆਰ ਨਾਲ ਹੱਥ ਰੱਖਿਆ। ਰਣਜੀਤ ਗ਼ਮਾਂ ਦੇ ਵਹਿਣ 'ਚੋਂ ਵਹਿ ਤੁਰੀ। ਉਸ ਦੀਆਂ ਅੱਖਾਂ ਦੇ ਨੀਰ ਨੇ ਸਾਰਾ ਮਾਹੌਲ ਹੀ ਸਲਾਬਾ ਕਰ ਦਿੱਤਾ ਸੀ। ਬਾਪੂ ਜੀ ਨੇ ਪੁਰਾਣੀ ਗੱਲ ਦੱਸ ਦਿੱਤੀ ਤੇ ਨਾਲ ਹੀ ਕਿਹਾ ਕਿ ਕੈਲੇ ਨੇ ਸਿਉਣੇ ਵਰਗੀ ਧੀ ਦਾ ਰਿਸ਼ਤਾ ਨਹੀਂ, ਸੌਦਾ ਕੀਤਾ ਸੀ। ਇਹ ਬੋਝ ਨੂੰ ਅਸੀਂ ਕਿੰਨੇ ਸਾਲ ਮਨ 'ਤੇ ਜਰਦੇ ਰਹੇ, ਪਰ ਹੁਣ ਮੈਂ ਆਪਣੀ ਸਿਉਣੇ ਵਰਗੀ ਧੀ ਨੂੰ ਸਾਂਭਣ ਲਈ ਇੱਕ ਸਤਪੁਰਸ਼ ਲੱਭ ਲਿਆ। ਬਾਪੂ ਜੀ ਨੇ ਰਣਜੀਤ ਦਾ ਛੁੱਟਿਆ ਹੱਥ ਚਮਕੌਰ ਨਾਲ ਮਿਲਾ ਕੇ ਰਿਸ਼ਤੇ ਨੂੰ ਸਿਰੇ ਚਾੜ੍ਹ ਦਿੱਤਾ। ਮੇਰੇ ਮਨ ਵਿੱਚ ਚਮਕੌਰ ਦੀ ਕਵਿਤਾ ਦੀਆਂ ਸਤਰਾਂ ਗੂੰਜ ਰਹੀਆਂ ਹਨ। ਅੱਜ ਰਣਜੀਤ ਦੇ ਗ਼ਮਾਂ ਦਾ ਵੱਠਲ ਹੌਲਾ ਫੁੱਲ ਹੋ ਗਿਆ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਕਹਾਣੀ? ਇਸ ਕਹਾਣੀ ਨੂੰ ਲਿਖਿਆ ਹੈ ਕਹਾਣੀਕਾਰ ਵਿਰਕ ਗਗਨ ਕੌਰ ਜੀ ਨੇ। ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।